ਪਾਇਆ ਹੋਏਗਾ, ਪਰ ਲੋਕਾਂ ਦੇ ਮਨ ਦੀ ਆਵਾਜ਼ ਕੀ ਹੈ ਇਸ ਵੇਲੇ?
ਐਸਾ ਹੈ ਕਿ ਵੋਟ ਦਾ ਅਧਿਕਾਰ ਬਹੁਤ ਮਹੱਤਵਪੂਰਨ ਹੈ ਔਰ ਬੜੀਆਂ ਸਟਰਗਲਸ ਤੋਂ ਬਾਅਦ, ਬੜੇ ਸੱਤਿਆਗ੍ਰਹਿਵਾਂ ਤੋਂ ਬਾਅਦ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦੇਸ਼ ਦੇ ਹਰ ਨਾਗਰਿਕ ਨੂੰ ਇਹ ਰਾਈਟ ਦਿੱਤਾ ਹੈ ਔਰ ਇਹ ਰਾਈਟ ਸਾਡੇ ਸਭ ਦੀ ਤਾਕਤ ਹੈ ਔਰ ਇਹਦਾ ਪ੍ਰਯੋਗ ਹਰ ਨਾਗਰਿਕ ਨੂੰ ਕਰਨਾ ਚਾਹੀਦਾ ਹੈ। ਔਰ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਦਰਸ਼ਕਾਂ ਨੂੰ ਇਹ ਕਹਾਂਗਾ ਕਿ ਘਰੋਂ ਨਿਕਲੋ, ਵੋਟ ਕਰੋ, ਦੇਸ਼ ਦੀ ਆਪਣੀ ਸਰਕਾਰ ਚੁਣਨ ਵਾਸਤੇ ਆਪਣੇ ਮਤ ਦਾ ਪ੍ਰਯੋਗ ਕਰੋ ਔਰ ਤੁਹਾਡਾ ਮਤ ਦੇਸ਼ ਦੇ ਅੰਦਰ ਸਰਕਾਰ ਲੈ ਕੇ ਆਏਗਾ, ਤੁਹਾਡਾ ਮਤ ਤੁਹਾਡੀ ਸਰਕਾਰ ਲੈ ਕੇ ਆਏਗਾ। ਐਸੇ 'ਚ ਆਪਣੇ ਮਤ ਦਾ ਪ੍ਰਯੋਗ ਹਰ ਨਾਗਰਿਕ ਨੂੰ ਕਰਨਾ ਚਾਹੀਦਾ ਹੈ। ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਧੁੱਪ, ਛਾਂ, ਬਰਸਾਤ, ਇਹ ਆਣਗੀਆਂ ਔਰ ਜਾਣਗੀਆਂ, ਲੇਕਿਨ 5 ਸਾਲ ਦੇਸ਼ ਕੌਣ ਚਲਾਏ, ਇਹ ਵੋਟ ਡਿਸਾਈਡ ਕਰਦਾ ਹੈ।
ਸਰ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਔਰ ਇੱਕ ਟੀਚਾ ਰੱਖਿਆ ਗਿਆ ਕਿ 70% ਤੋਂ ਪਾਰ ਕਰਾਂਗੇ। ਕੀ ਉਮੀਦ ਹੈ, ਕਿਉਂਕਿ ਹਾਲੇ ਦਿਨ ਦੀ ਸ਼ੁਰੂਆਤ ਹੋਈ ਹੈ, ਪੰਜਾਬੀਆਂ ਤੋਂ ਕੀ ਉਮੀਦਾਂ ਨੇ?
ਮੈਨੂੰ ਬਹੁਤ ਉਮੀਦ ਹੈ, ਅਸੀਂ ਸਾਰੇ ਜਾਗਰੂਕ ਹਾਂ ਔਰ ਜਾਗਰੂਕਤਾ ਦੇ ਨਾਲ ਇਸ ਮਤ ਦਾ ਪ੍ਰਯੋਗ ਵੀ ਕਰਾਂਗੇ ਔਰ ਇਹ ਮਤ 70% ਤੋਂ ਜ਼ਿਆਦਾ ਪੋਲਿੰਗ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਕਿ ਘਰਾਂ ਚੋਂ ਨਿਕਲੋ, ਵੋਟ ਕਰੋ ਔਰ ਆਪਣੇ ਵੋਟ ਦੇ ਨਾਲ ਦੇਸ਼ ਦਾ ਨੇਤਾ, ਦੇਸ਼ ਦੀ ਸਰਕਾਰ ਚੁਣੋ, ਕਿਉਂਕਿ ਤੁਸੀਂ ਵੋਟ ਕਰੋਗੇ ਤਾਂ ਉਸ ਵੋਟ ਦੇ ਅਧਿਕਾਰ ਦੇ ਨਾਲ 5 ਸਾਲ ਸਰਕਾਰ ਕੰਮ ਕਰੇਗੀ।
ਜਿਸ ਤਰ੍ਹਾਂ ਪੰਜਾਬ ਆਖਰੀ ਚਰਨ ਦੇ ਵਿੱਚ VOTING ਇੱਥੇ ਹੋ ਰਹੀ ਹੈ, ਪਹਿਲੀਆਂ ਸਟੇਟਾਂ ਦੇ ਵਿੱਚ ਜਿੱਥੇ ਹੋਇਆ ਉੱਥੇ ਜਿਹੜੀ ਪੋਲਿੰਗ ਪਰਸੈਂਟੇਜ ਘੱਟ ਰਹੀ ਹੈ, ਤਾਂ ਲੱਗਦਾ ਕਿ ਪੰਜਾਬੀ ਉਸ ਚੀਜ਼ 'ਚ ਵੀ ਜਿੱਤ ਹਾਸਲ ਕਰਨਗੇ?
ਮੈਨੂੰ ਲੱਗਦਾ ਹੈ ਕਿ ਅਸੀਂ ਪੋਲ ਜ਼ਿਆਦਾ ਹੋਏਗੀ ਇੱਥੇ, ਕਿਉਂਕਿ ਲੋਕ ਬਹੁਤ ਜਾਗਰੂਕ ਹੈ ਔਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੀ ਕੰਪੇਨ ਇਲੈਕਸ਼ਨ ਕਮਿਸ਼ਨ ਨੇ ਵੀ ਕੀਤੀ ਹੈ, ਮੈਂ ਉਹਨੂੰ ਵੀ ਵਧਾਈ ਦਿੰਦਾ ਕਿ ਲੋਕਾਂ ਨੂੰ SMS ਆਏ ਹੈ, ਫੋਨ ਆਏ ਹੈ ਔਰ ਇਹ ਪੋਲ ਹੋਣਾ, ਜ਼ਿਆਦਾ ਪੋਲ ਹੋਣਾ ਸਾਡੀ ਸਟੇਟ ਵਾਸਤੇ ਜ਼ਰੂਰੀ ਵੀ ਹੈ।
ਦੇਸ਼ ਦਾ ਮੂਡ ਕੀ ਲੱਗ ਰਿਹਾ ਹੈ?
ਦੇਸ਼ ਦਾ ਮੂਡ ਤੇ ਮੋਦੀ ਹੈ। ਤੁਸੀਂ 4 ਤਰੀਕ ਨੂੰ ਪਾਰਟੀ ਵਾਸਤੇ ਤਿਆਰ ਹੋ ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦੋਂ 4 ਤਾਰੀਖ ਦਾ ਪਰਿਣਾਮ ਆਏਗਾ, ਇਸਲਾਮਾਬਾਦ, ਕਰਾਚੀ, ਲਾਹੌਰ 'ਚ ਨਹੀਂ, ਭਾਰਤ 'ਚ ਪਟਾਕੇ ਚੱਲਣਗੇ। ਜਿਹੜੇ ਪਾਕਿਸਤਾਨ 'ਚ ਬੈਠੇ ਲੋਕ ਸੁਪਨਾ ਦੇਖ ਰਹੇ ਨੇ ਜਿਨ੍ਹਾਂ ਲੋਕਾਂ ਨੂੰ ਹਿੰਦੁਸਤਾਨ ਚੋਂ ਚੁਣਨ ਦਾ, ਔਰ ਉਹਨਾਂ ਸੇ ਦੁਆਵਾਂ ਕਰ ਰਹੇ, ਉਹਨਾਂ ਦੀ ਦੁਆ, ਉਹਨਾਂ ਦੀ ਸ਼ੁਭ ਕਾਮਨਾਵਾਂ, ਜਿਨ੍ਹਾਂ ਨੂੰ ਮੁਬਾਰਕ, ਉਹਨਾਂ ਨੂੰ ਮੁਬਾਰਕ। ਲੇਕਿਨ ਭਾਰਤ ਦੇ 140 ਕਰੋੜ ਲੋਕਾਂ ਦੀ ਸ਼ੁਭ ਕਾਮਨਾਵਾਂ, ਆਸ਼ੀਰਵਾਦ ਮੋਦੀ ਦੇ ਨਾਲ ਹੈ ਔਰ ਮੋਦੀ ਜੀ ਚੁਣ ਕੇ ਆਣਗੇ। ਇੱਥੇ ਤੇ ਮੈਨੂੰ 100% ਯਕੀਨ ਹੈ ਕਿ ਲਾਹੌਰ 'ਚ ਪਟਾਕੇ ਨਹੀਂ ਚੱਲਣਗੇ, ਇਸਲਾਮਾਬਾਦ 'ਚ ਪਟਾਕੇ ਨਹੀਂ ਚੱਲਣਗੇ, ਕਰਾਚੀ 'ਚ ਪਟਾਕੇ ਨਹੀਂ ਚੱਲਣਗੇ। ਭਾਰਤ 'ਚ ਆਤੰਕਵਾਦੀ ਭੇਜਣ ਵਾਲੀਆਂ ਸੰਸਥਾਵਾਂ ਦੇ ਚਿਹਰੇ ਮੁਰਝਾਣਗੇ। ਦੇਸ਼ ਨੂੰ, ਭਾਰਤ ਨੂੰ ਤੋੜਨ ਦਾ ਸੁਪਨਾ ਦੇਖਣ ਵਾਲਿਆਂ ਦੇ ਚਿਹਰੇ ਮੁਰਝਾਣਗੇ ਔਰ ਭਾਰਤ ਮਾਤਾ ਦੀ ਜੈ ਕਹਿਣ ਵਾਲੇ, ਵੰਦੇ ਮਾਤਰਮ ਕਹਿਣ ਵਾਲੇ 4 ਤਾਰੀਖ ਨੂੰ ਪਟਾਕੇ ਚਲਾਣਗੇ।
ਮੋਦੀ ਜੀ ਦੀ ਜਿਹੜੀ ਪ੍ਰਾਰਥਨਾ ਚੱਲ ਰਹੀ ਹੈ ਵਿਵੇਕਾਨੰਦ ਜੀ ਦੇ ਉੱਥੇ ਸਥਾਨ ਤੇ, ਉਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਅੱਜ ਦੂਜੇ ਪਾਸੇ ਉਹਦੀ ਵੀ ਸਮਾਪਤੀ ਹੋ ਰਹੀ ਹੈ।
ਐਸਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਇੱਕ ਅਧਿਆਤਮਿਕ ਸ਼ਕਤੀ ਹੈ। ਉਹਨਾਂ ਦਾ ਅਧਿਆਤਮ 'ਚ ਬਹੁਤ ਵਿਸ਼ਵਾਸ ਹੈ। ਧਿਆਨ ਸਾਧਨਾ, ਚਾਹੇ ਉਹ ਸ਼੍ਰੀ ਰਾਮ ਜਨਮ ਭੂਮੀ ਦੇ ਮੰਦਿਰ ਦਾ ਮੌਕਾ ਸੀ ਜਾਂ ਅੱਜ ਤੱਕ ਜੀਵਨ ਦੇ ਉਹਨਾਂ ਦੇ 6 ਦਸ਼ਕਾਂ ਦੇ ਸਾਰਵਜਨਿਕ ਜੀਵਨ ਨੂੰ ਅਸੀਂ ਦੇਖੀਏ, ਉਹਨਾਂ ਨੇ ਦੇਸ਼ ਦੀ ਸਨਾਤਨ, ਦੇਸ਼ ਦੀ ਸੰਸਕ੍ਰਿਤੀ, ਭਾਰਤ ਦੇ ਪੁਰਾਤਤਵ ਸੋਚ ਨੂੰ ਹਮੇਸ਼ਾ ਹੀ ਗਲੇ ਲਗਾ ਕੇ, ਉਹਨੂੰ ਮੰਨ ਕੇ, ਉਹਨੂੰ ਸਾਹਮਣੇ ਰੱਖ ਕੇ ਚੱਲੇ। ਔਰ ਜਿਹੜੇ ਲੋਕ ਇਹ ਟਿੱਪਣੀ ਕਰ ਰਹੇ, ਜਿਹੜੇ ਖੁਦ ਪਬਸ 'ਚ ਡਾਂਸ ਕਰਦੇ ਹੈ ਔਰ ਛੁੱਟੀ ਬਿਤਾਉਣ ਵਾਸਤੇ ਬੈਂਕਾਕ ਔਰ ਇਟਲੀ ਜਾਂਦੇ ਹੈ, ਉਹਨਾਂ ਨੂੰ ਕੀ ਪਤਾ ਧਿਆਨ ਔਰ ਦੇਸ਼ ਦੀ ਸੰਸਕ੍ਰਿਤੀ ਕੀ ਹੈ? ਠੀਕ ਹੈ, ਉਹਨਾਂ ਨੂੰ ਆਪਣੇ ਕੰਮ 'ਚ ਮਗਨ ਰਹਿਣ ਦਿਓ, ਅਸੀਂ ਸਕਾਰਾਤਮਕ ਕੰਮ 'ਚ
ਕਨ੍ਹਈਆ ਮਿੱਤਲ ਦੇ ਭਜਨ ਦੀਆਂ ਲਾਈਨਾਂ ਸਪਸ਼ਟ ਸਾਫ਼ ਤੌਰ ਤੇ ਨਜ਼ਰ ਆਉਣਗੀਆਂ ਜ਼ਮੀਨੀ ਹਕੀਕਤ ਦੇ ਵਿੱਚ?
140 ਕਰੋੜ ਨਾਗਰਿਕ ਆਸ਼ੀਰਵਾਦ ਦੇ ਰਹੇ ਮੋਦੀ ਜੀ ਨੂੰ। ਇਹ ਵੋਟ ਤੋਂ ਜ਼ਿਆਦਾ ਆਸ਼ੀਰਵਾਦ ਹੈ। ਔਰ ਕੋਈ ਛੋਟੀ ਗੱਲ ਨਹੀਂ, 495 ਸਾਲ ਬਾਅਦ, ਅਸੀਂ 14 ਸਾਲ ਦੇ ਭਗਵਾਨ ਦੇ ਵਨਵਾਸ ਦਾ ਦੀਪਾਵਲੀ ਮਨਾਉਂਦੇ ਹਾਂ। ਇਹ 495 ਸਾਲ ਬਾਅਦ ਭਗਵਾਨ ਰਾਮ ਅਯੋਧਿਆ ਆਏ ਨੇ। ਉਹਨੂੰ ਕੌਣ ਭੁੱਲ ਸਕਦਾ ਹੈ? जो राम को लाए थे, भारत की जनता उनको लाने वाली है।
Thank you, thank you.